ਲੈ ਜਾਓ ਲੱਖਾਂ ਰੁਪਏ ਦੇ ਫ੍ਰੀ ਗਿਫਟ ਡੜਵਾ ਰੋਡ ਮਹਾਜਨ ਇਲੈਕਟ੍ਰੋਨਿਕਸ ਵਾਲਿਆਂ ਦੀ ਦੁਕਾਨ ਤੇ, ਜਿੱਥੇ ਤੁਹਾਨੂੰ ਲੱਖਾਂ ਰੁਪਏ ਦੇ ਫ੍ਰੀ ਗਿਫਟ ਮਿਲ ਰਹੇ ਹਨ। ਹਰ ਇੱਕ ਸਕ੍ਰੈਚ ਕਾਰਡ ਕਰਨ ਦੇ ਨਾਲ ਤੁਹਾਨੂੰ ਮਿਲ ਸਕਦੀ ਹੈ ਸਕੋਰਪੀਓ ਗੱਡੀ, ਬੁਲਟ ਮੋਟਰਸਾਈਕਲ ਅਤੇ ਹੋਰ ਲੱਖਾਂ ਰੁਪਏ ਦੇ ਵੱਡੇ ਇਨਾਮ। ਚੈਨਲ Tv news india 265 ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਡੜਵਾ ਰੋਡ ਮਹਾਜਨ ਇਲੈਕਟ੍ਰੋਨਿਕਸ ਵਾਲਿਆਂ ਦੀ ਦੁਕਾਨ ਤੇ, ਜਿੱਥੇ ਤੁਹਾਨੂੰ ਵੱਡੀਆਂ ਵੱਡੀਆਂ ਆਫਰਾਂ ਮਿਲ ਰਹੀਆਂ ਹਨ। ਹਰ ਇੱਕ ਲੋਇਡ ਦੇ ਪ੍ਰੋਡਕਟ ਦੇ ਨਾਲ ਤੁਹਾਨੂੰ ਸਕ੍ਰੈਚ ਕਾਰਡ ਮਿਲੇਗਾ, ਜਿਸ ਦੇ ਵਿੱਚੋਂ ਤੁਹਾਨੂੰ ਮਿਲ ਸਕਦੀ ਹੈ ਬਿਲਕੁਲ ਫ੍ਰੀ ਸਕੋਰਪੀਓ, ਬੁਲਟ ਅਤੇ ਹੋਰ ਵੱਡੇ ਵੱਡੇ ਲੱਖਾਂ ਰੁਪਏ ਦੇ ਇਨਾਮ। ਮਹਾਜਨ ਇਲੈਕਟ੍ਰੋਨਿਕਸ ਵਾਲਿਆਂ ਦੀ ਦੁਕਾਨ ਡੜਵਾ ਰੋਡ ਤੇ।
ਸਾਰੇ ਸ਼ਹਿਰ ਵਾਸੀਆਂ ਨੂੰ ਮੇਰੇ ਵੱਲੋਂ ਤੇ ਮਹਾਜਨ ਇਲੈਕਟ੍ਰੋਨਿਕਸ ਧਾਰੀਵਾਲ ਵੱਲੋਂ ਦੀਵਾਲੀ ਤੇ ਨਵੇਂ ਸਾਲ ਤੇ ਵੱਡੇ ਦਿਨ ਦੀਆਂ ਆਉਣ ਵਾਲੇ ਦੀਆਂ ਸ਼ੁਭ ਕਾਮਨਾਵਾਂ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਵਧੀਆ ਸੁਨੇਹਾ ਦੇਣਾ ਚਾਹੁੰਦਾ ਕਿ ਸਾਡੀ ਦੁਕਾਨ ਪਿਛਲੇ 10 ਸਾਲਾਂ ਤੋਂ ਧਾਰੀਵਾਲ ਦੇ ਵਿੱਚ ਹੈ। ਇਲੈਕਟ੍ਰੋਨਿਕਸ ਗੁੱਡਸ ਦਾ ਕੰਮ ਕਰ ਰਹੇ ਹਾਂ। ਸਾਰੇ ਸ਼ਹਿਰ ਦੇ ਨਾਲੋਂ ਸਸਤੇ ਤੇ ਵਧੀਆ ਕੰਪਨੀ ਦੇ ਪ੍ਰੋਡਕਟ ਇੱਥੇ ਮਿਲਦੇ ਨੇ ਤੇ ਸਾਡੇ ਸਟੋਰ ਤੇ ਆਓ, ਜਿੱਥੇ ਤੁਹਾਨੂੰ ਬਹੁਤ ਸਾਰੀਆਂ ਆਫਰਸ, ਕੈਸ਼ਬੈਕ ਤੇ ਵੱਧ ਗਾਰੰਟੀ ਦੇ ਨਾਲ ਪ੍ਰੋਡਕਟ ਮਿਲਣਗੇ। ਯਾਦ ਹੋਊਗਾ ਤੁਹਾਡੇ ਸਰੋਤਿਆਂ ਨੂੰ ਕਿ ਆਪਾਂ ਉਹੀ ਕਾਊਂਟਰ ਤੇ ਅੱਜ ਆ ਖੜੇ ਹੋ ਤੁਸੀਂ, ਜਿੱਥੇ ਪਿਛਲੀ ਵਾਰ ਦੀਵਾਲੀ ਦੇ ਸ਼ੁਭ ਦਿਹਾੜੇ ਤੇ ਮੋਟਰਸਾਈਕਲ ਗਿਫਟ ਦਿੱਤੇ ਗਏ।
ਦਿਖਾਓਗੇ ਤੁਹਾਡੇ ਕੋਲ ਕਿਹੜੀ ਕਿਹੜੀ?
ਬਿਲਕੁਲ ਬਿਲਕੁਲ, ਆਓ, ਮੈਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਦਿਖਾਣਾ। ਹਾਂਜੀ, ਓਵਨ, ਮਾਈਕ੍ਰੋਵੇਵ, ਗ੍ਰਿਲ, ਕਨਵੈਕਸ਼ਨ 35 litre ਤੋਂ ਲੈ ਕੇ 15 ਲੀਟਰ ਤੱਕ ਦੀ ਅਵੇਲੇਬਲ ਕਨਵੈਕਸ਼ਨ ਨੇ। ਇਹਦੇ ਨਾਲ ਨਾਲ ਸਾਡੇ ਕੋਲ ਏਅਰ ਫਰਾਇਰ, ਜਿੱਦਾਂ ਬਹੁਤ ਜ਼ਿਆਦਾ ਲੋਕਾਂ ਨੂੰ ਪ੍ਰੋਬਲਮਸ ਆਉਂਦੀਆਂ ਕਿ ਆਪਾਂ ਮਾਈਕ੍ਰੋਵੇਵ ਯੂਜ਼ ਨਹੀਂ ਕਰਨਾ, ਇਹ ਪਹਿਲਾ ਇੰਡੀਆ ਦਾ ਮਾਈਕ੍ਰੋਵੇਵ ਓਵਨ ਹੈ ਜਿਹਦੇ ਵਿੱਚ ਬਾਰਬੀਕਿਊ ਲੱਗਾ ਹੁੰਦਾ। ਇਸੇ ਤਰ੍ਹਾਂ IFB, LG, Kenstar, Godrej, Voltas, ਇਹਨਾਂ ਵੱਡੇ ਬ੍ਰਾਂਡਾਂ ਦੇ ਨਾਲ ਅਸੀਂ ਰੈਗੂਲਰ ਕੰਮ ਕਰ ਰਹੇ। ਬਿਲਕੁਲ ਬਿਲਕੁਲ। ਫਰਿੱਜਾਂ ਦੇ ਜੀ ਲੈ ਲਓ, ਫਲੱਸ਼ ਡੋਰ ਕਿਸੇ ਕਿਸੇ ਕਾਊਂਟਰ ਤੇ ਹੋਊਗੀ, ਫੋਰ ਡੋਰ ਦੇ ਵਿੱਚ ਫਰਿੱਜਾਂ। ਉਵੇਂ ਇਹ ਹੈਵਲਸ ਕੰਪਨੀ ਦੇ ਬ੍ਰਾਂਡ ਦੀ ਲੋਇਡ ਰੈਫਰੀਜਰੇਟਰ ਆ।
ਕਾਫੀ ਵੱਡੀ ਫਰਿੱਜ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਕਹਿੰਦੇ ਨਹੀਂ ਕਿ ਜਿੱਡੀ ਵੱਡੀ ਕੰਧ ਹੈ, ਓਡੀ ਵੱਡੀ ਫਰਿੱਜ ਲਾ ਲਓ ਭਾਵੇਂ। ਇਹ ਉਸੇ ਤਰ੍ਹਾਂ ਹੀ ਇਹ ਫਰਿੱਜ ਦੇ ਵਿੱਚ ਕੋਈ ਤੁਹਾਨੂੰ ਆਰਓ ਲਾਉਣ ਦੀ ਜ਼ਰੂਰਤ ਨਹੀਂ ਆ, ਪਾਣੀ ਨਾਲ ਡਾਇਰੈਕਟ ਅਟੈਚ ਹੋ ਜਾਏਗੀ। ਬੱਚਿਆਂ ਨੂੰ ਬਾਰ-ਬਾਰ ਖੋਲ੍ਹਣ ਦੀ ਫਰਿੱਜ ਲੋੜ ਨਹੀਂ, ਬਾਹਰੋਂ ਪਾਣੀ ਤੇ ਬਰਫ਼ ਨਾਲ ਹੀ ਨਿਕਲ ਬਰਫ਼ ਵੀ ਨਾਲ ਹੀ ਆ ਜਾਊਗੀ ਜੀ।
ਬਾਹਰੋਂ ਪਾਣੀ ਆ ਜਾਏਗਾ ਤੇ ਇਹਨੂੰ ਖੋਲ੍ਹ ਘਰ ਦੇ ਵਿੱਚ ਇਹੀ ਆਰਓ ਵੱਖਰਾ, ਉਹਦੀ ਲੋੜ
ਉਹਦੀ ਲੋੜ ਨਹੀਂ ਹੈ ਜੀ। ਸੇਮ ਉਸੇ ਤਰ੍ਹਾਂ ਹੀ ਇਹਦੇ ਵਿੱਚ ਆਪਾਂ ਇਕੱਲਾ ਫਰੋਜ਼ਨ ਫੂਡ ਵਗੈਰਾ ਰੱਖ ਸਕਦੇ ਹਾਂ। ਡਬਲ ਡੋਰ ਦੇ ਵਿੱਚ ਬਹੁਤ ਜ਼ਿਆਦਾ ਵੱਡੀ ਰੇਂਜ, 600 ਲੀਟਰ, 700 ਲੀਟਰ ਤੱਕ ਦੀਆਂ ਰੈਫਰੀਜਰੇਟਰ ਨੇ।
ਕਾਫੀ ਵੈਰਾਈਟੀ ਹੈ ਤੁਹਾਡੇ ਕੋਲ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੁਹਾਡੇ ਕੋਲ ਮੌਜੂਦ ਆ।
ਹੋਰ ਕੀ ਕੀ ਹੈ ਭਾਜੀ ਆਪਣੇ ਕੋਲ? ਐਲਈਡੀਆਂ ਵੀ ਹੈਗੀਆਂ ਨੇ। ਐਲਈਡੀ ਦਿਖਾਓ ਕੀ ਕੀ ਹੈ ਆਪਣੇ ਕੋਲ।
LED ਜੀ ਸਾਡੇ ਕੋਲ 24 ਇੰਚ ਤੋਂ ਸ਼ੁਰੂ ਹੋ ਜਾਂਦੀ ਆ ਤੇ 100 ਇੰਚ ਤੱਕ LED available ਆ।
100 ਇੰਚ ਤੱਕ?
ਹਾਂਜੀ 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 ਜੀ।
ਇਹ ਸਭ ਕਿੰਨੇ ਕਿੰਨੇ ਦੀ ਪੈ ਜਾਂਦੀ ਹੈ ਤੇ ਕੋਈ ਦੱਸ ਸਕਦੇ?
ਵੇਖੋ, ਮਾਰਕੀਟ 'ਚ ਬੜੇ ਬੜੇ ਲੋਕ ਧੰਦੇਦਾਰ ਬੈਠੇ ਨੇ, ਆਪਾਂ ਉਹਨਾਂ ਨਾਲ ਰੇਟ ਦਾ ਕੰਪੀਟੀਸ਼ਨ ਤਾਂ ਨਹੀਂ ਕਰਨਾ, ਪਰ ਸਾਡਾ ਰੇਟ ਇੱਕ ਵੱਖਰਾ ਹੀ ਹੋਊਗਾ। ਮੈਂ ਤੁਹਾਨੂੰ 24 ਇੰਚ ਦੀ LED 4000 ਦੀ, 32 ਇੰਚ ਦੀ LED 6000 ਤੋਂ ਸ਼ੁਰੂ ਹੋ ਕੇ ਹਾਇਰ ਦੀ ਕੰਪਨੀ MI ਦੀ ਤੁਹਾਨੂੰ 8500 ਰੁਪਏ ਦੀ 32 ਇੰਚ ਦੀ LED ਦੇ ਦਾਂਗੇ।
ਮਤਲਬ ਹਰ ਤਰ੍ਹਾਂ ਦੀ ਤੁਹਾਡੇ ਕੋਲ ਐਲਈਡੀ ਜਿਹੜੀ ਉਹ ਮਿਲ ਜਾਏਗੀ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਹੁਣ ਆਹ LED ਆ ਮੰਨ ਲਓ, ਇਹਨੂੰ ਆਪਾਂ ਤੁਸੀਂ ਘਰਾਂ 'ਚ ਸੁਣਿਆ ਹੋਣਾ ਲੋਕਾਂ ਦੀ ਐਲਈਡੀਆਂ ਟੁੱਟ ਜਾਂਦੀਆਂ, ਇਹ ਤੇ ਜੋ ਮਰਜ਼ੀ ਮਾਰ ਲਓ ਟੁੱਟੇਗੀ ਨਹੀਂ।
ਇਹ ਟੁੱਟੇਗੀ ਨਹੀਂ। ਮਾਰੋ ਜ਼ੋਰ ਸੀ ਮਾਰੋ ਹੱਥ।
ਲਓ ਜੀ, ਮਾਰੋ, ਜਿੰਨੀ ਮਰਜ਼ੀ ਜ਼ੋਰ ਦੀ ਮਾਰ ਦਿੰਦੇ।
ਮਤਲਬ ਟੁੱਟੇਗੀ ਨਹੀਂ।
ਨਾ ਨਾ ਜੀ।
ਤਾਂ ਹਰ ਐਲਈਡੀ ਜਿਹੜੀ ਹਰ ਤਰ੍ਹਾਂ ਦੀ ਤੁਹਾਡੇ ਕੋਲ ਜਿਹੜੀ ਉਹ।
100 ਇੰਚ, 75, 85, 32, 43।
ਐਸਾ ਇਹ ਨਗਦੀ ਦੇ ਰਹੇ ਹੋ ਕਿ ਜਾਂ ਕਿਸ਼ਤਾਂ ਤੇ ਦੇ ਰਹੇ ਹੋ, ਕੀ ਕਿਸ ਤਰ੍ਹਾਂ ਮਤਲਬ?
ਵੇਖੋ ਜੀ, ਜਿੱਦਾਂ ਦੇ ਪੰਜਾਬ ਦੇ ਹਾਲਾਤ, ਸਾਨੂੰ ਤੇ ਪੰਜਾਬ ਵਾਲਿਆਂ ਨੂੰ, ਮਾਝੇ ਵਾਲਿਆਂ ਨੂੰ ਪਹਿਲੇ ਜੰਗਾਂ ਤੇ ਫਿਰ ਹੜ੍ਹਾਂ ਨੇ ਮਾਰ ਦਿੱਤਾ। ਤੇ ਮੈਂ ਆਪਣੇ ਸਾਰੇ ਵੀਰ ਭਰਾਵਾਂ ਨੂੰ, ਆਪਾਂ ਤੇ ਵੈਸੇ ਬਾਰਡਰ ਏਰੀਆ ਤੇ ਰਹਿਣ ਵਾਲੇ ਸਾਰੇ ਲੋਕ ਆ, ਤੇ ਮੇਰੀ ਸਾਰੇ ਵੀਰ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਬਿਨਾਂ ਪੈਸਿਆਂ ਤੋਂ ਬਜਾਜ ਕਾਰਡ ਬਣਾਵਾਂਗੇ, ਬਿਨਾਂ ਪੈਸਿਆਂ ਤੋਂ ਤੁਹਾਨੂੰ ਜਿਹੜਾ ਮਰਜ਼ੀ ਪ੍ਰੋਡਕਟ ਘਰ ਲੈ ਜਾਓ, ਬਿਨਾਂ ਵਿਆਜ ਤੋਂ ਦੇ ਦਾਂਗੇ। ਹੋਰ ਦੱਸੋ।
ਵਾਸ਼ਿੰਗ ਮਸ਼ੀਨਾਂ ਵੀ ਹੈਗੀ ਨਾ?
ਬਿਲਕੁਲ ਜੀ ਬਿਲਕੁਲ, ਕੱਪੜੇ ਧੋਣ ਤੋਂ ਲੈ ਕੇ ਭਾਂਡੇ ਧੋਣ ਵਾਲੀਆਂ ਵਾਸ਼ਿੰਗ ਮਸ਼ੀਨਾਂ ਤੱਕ ਅਵੇਲੇਬਲ।
ਭਾਂਡੇ ਧੋਣ ਵਾਲੀ ਮਸ਼ੀਨ ਵੀ ਆ ਜਾਏਗੀ?
ਬਿਲਕੁਲ ਬਿਲਕੁਲ ਜੀ, ਆਹ ਇਹੋ ਜਿਹੀਆਂ ਮਸ਼ੀਨਾਂ ਨੇ, ਇਹਨਾਂ ਤੇ ਬੰਦਾ ਚੜ੍ਹ ਜਾਏਗਾ ਤੇ ਟੁੱਟੂਗੀਆਂ ਨਹੀਂ ਜੀ।
ਵੇਖ ਲਓ ਮਹਾਰਾਜ ਬਾਅਦ ਚ।
ਮੈਂ ਕਿਹਾ ਜੀ ਤੁਹਾਨੂੰ ਜੇ ਤੁਸੀਂ ਕਹੋਗੇ ਤੁਹਾਨੂੰ ਬੰਦੇ ਚੜ੍ਹਾ ਕੇ ਦਿਖਾ ਦਾਂਗੇ। ਹੋਰ ਦੱਸੋ।
ਬਣਾਓ ਬੰਦਾ ਬਣਾਉਂਦੇ ਚਾਰ। ਚਲੋ ਭਾਈ ਉੱਪਰ।
ਲਓ ਜੀ, ਉੱਤੇ ਚਾੜ੍ਹ ਦਿੰਦੇ ਬੰਦਾ, ਇਹ ਕਿਹੜੀ ਗੱਲ ਆ।
ਸਮਝ ਕੇ ਇੱਥੇ ਖਲੋ ਜਾਓ, ਟੁੱਟੇਗੀ ਨਹੀਂ ਮਸ਼ੀਨ।
ਟੁੱਟੇਗੀ ਨਹੀਂ ਇਹ ਬਾਊ ਜੀ, ਲੋਇਡ ਹੈਵਲ ਕੰਪਨੀ ਦੇ ਮਸ਼ੀਨਾਂ ਨੇ, ਇਹ ਕੋਈ ਜਾਅਲੀ ਕੰਪਨੀਆਂ ਨਹੀਂ।
ਇਹ ਗਰੰਟੀ ਹੈ ਜੀ?
10 ਸਾਲ, 5 ਸਾਲ ਕੁਛ ਵੀ ਹੋ ਜਾਏਗਾ ਤੇ ਸੁੱਟ ਜਾਣੀ, ਨਵੀਂ ਲਾ ਜਾਣੀ।
10 ਸਾਲ। ਸਰ, 5 ਸਾਲ ਚ ਕੋਈ ਉਹ ਨਵੀਂ ਦੇ ਦੋਗੇ ਵੇਖ ਲਓ ਬਾਅਦ ਚ ਮਹਾਰਾਜ ਕਰਨਾ ਜਾਏ।
ਨਵੀਂ ਲਾ ਦੇਣੀ ਕੰਪਨੀ ਨੇ। ਨਾ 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 ਨਾ, ਇਦਾਂ ਨਹੀਂ ਭਾਜੀ।
ਲੋਕਾਂ ਨੇ ਆਇਆ ਨਾ ਜੇ ਲੈਣ।
ਮੈਂ ਕਿਹਾ ਅਸੀਂ ਦੇਣ ਲਈ ਬੈਠੇ ਆ।
ਹੋਰ ਕਿਹੜੀਆਂ ਜੇ ਆ ਦੇਖੋ।
ਇਹਦੇ 'ਚ ਵੱਡੇ ਸਾਈਜ਼ 14 ਕਿਲੋ, 16 ਕਿਲੋ, 12 ਕਿਲੋ, 8 ਕਿਲੋ, ਕਾਫੀ ਸਾਈਜ਼ ਨੇ।
ਮਤਲਬ ਸਾਰੇ ਸਾਈਜ਼ ਤੱਕ ਮਿਲ ਤੇ ਇੱਧਰ ਇਹ ਕੀ ਪਿਆ?
ਬਿਲਕੁਲ ਬਿਲਕੁਲ ਬਿਲਕੁਲ। ਇਹ ਆਰਓ ਜੇ, ਅਲਕਾਲਾਈਨ ਵਾਟਰ ਆਰਓ, ਐਕਵਾਗਾਰਡ ਕੰਪਨੀ ਦੇ, ਲਿਵ ਪਿਓਰ ਦੇ, ਇਹਨਾਂ ਸਾਰੀਆਂ ਕੰਪਨੀਆਂ ਦੇ ਅਵੇਲੇਬਲ ਨੇ।
ਇਹ ਉੱਪਰ ਇਹ ਗੋਲ ਜਿਹਾ?
ਇਹ ਗੀਜ਼ਰ ਜੇ ਭਾਜੀ, ਇਹ ਗੀਜ਼ਰ ਨੇ।
ਅੱਛਾ, ਇਹ ਗੀਜ਼ਰ ਜੇ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਇਹ ਨਵੇਂ ਡਿਜ਼ਾਈਨ ਦਾ ਗੀਜ਼ਰ ਜੀ?
ਇਹ ਨਵੇਂ ਡਿਜ਼ਾਈਨ ਮਾਰਕੀਟ ਚ ਆਉਂਦੇ ਰਹਿੰਦੇ ਆ ਤੇ ਫਿਰ ਅਸੀਂ ਲਿਆਂਦੇ ਰਹਿੰਦੇ ਆ।
ਅੱਛਾ, ਇਹ ਗੀਜ਼ਰ ਤੁਹਾਡੇ ਕੋਲ ਮਿਲ ਜਾਏਗਾ?
ਬਿਲਕੁਲ ਬਿਲਕੁਲ, ਓਰੀਐਂਟ, ਜੈਗੁਆਰ।
ਇਹ ਵੀ ਫ੍ਰੀ ਦੇ ਦੋਗੇ ਜਾਂ ਤੁਸੀਂ ਆਏਗਾ ਕਾਰਡ ਬਣਾ ਕੇ
ਬਿਲਕੁਲ ਬਿਲਕੁਲ ਜੀ ਬਿਲਕੁਲ, 4000 ਰੁਪਏ ਤੋਂ ਤਾਂ ਗੀਜ਼ਰ ਸ਼ੁਰੂ ਹੋ ਜਾਂਦਾ ਜੀ।
ਅੱਛਾ ਜੀ, ਇਹ ਜਿਹੜਾ ਇੱਧਰ ਹੈ?
ਇਹ ਮਿਊਜ਼ਿਕ ਸਿਸਟਮ ਤੇ ਚਿਮਨੀਆਂ ਨੇ ਕਿਚਨ ਦੇ ਵਿੱਚ, ਜਿਨ੍ਹਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਹੈ।
ਅੱਛਾ, ਇਹ ਕਿਚਨ ਚਿਮਨੀਆਂ ਨੇ।
ਹਾਂਜੀ ਹਾਂਜੀ।
ਠੀਕ ਹੈ। ਹੋਰ ਕੀ ਕੀ ਹੈ ਤੁਹਾਡੇ ਕੋਲ ਇਸ ਤੋਂ ਇਲਾਵਾ? ਹੋਰ ਕੂਲਰ ਵੀ ਹੈਗੇ ਤੁਹਾਡੇ ਕੋਲ?
ਇਸ ਤੋਂ ਸਾਰਾ ਕੁਝ ਅਵੇਲੇਬਲ ਹੈ ਜੀ। ਬਾਕੀ ਆਪਣੇ ਸ਼ਹਿਰ ਵਾਸੀਆਂ ਨੂੰ ਵਧੀਆ ਤੇ ਇੱਕ ਛੋਟੀ ਜਿਹੀ ਆਫਰ ਦੇਣ ਲੱਗਾ। LG company ਦੀ ਇਹਨਾਂ ਨੇ ਕੋਈ ਵੀ ਬੰਦਾ ਆਉਂਦਾ ਹੈ, ਵਾਸ਼ਿੰਗ ਮਸ਼ੀਨ ਖੜਦਾ, ਸਿਰਫ 888 ਰੁਪਏ ਦੀ ਕਿਸ਼ਤ ਦੇ ਨਾਲ ਮੈਂ LG ਦੀ ਵਾਸ਼ਿੰਗ ਮਸ਼ੀਨ ਦੇ ਦਾਂਗਾ।
ਤੇ ਉਸ ਤੋਂ ਵੱਡੀ ਆਫਰ ਜਿਹੜੀ ਤੁਹਾਡੇ ਸਰੋਤਿਆਂ ਨੂੰ ਹਰ ਵਾਰੀ ਸਾਨੂੰ ਦੇਣੀ ਪੈਂਦੀ ਹੈ, ਜਿਹੜਾ ਤੁਹਾਡਾ ਚੈਨਲ ਵੇਖ ਕੇ ਆਊਗਾ, ਉਹਨੂੰ ਲੱਕੀ ਡਰਾ ਦੇ ਵਿੱਚ ਸ਼ਾਮਲ ਕੀਤਾ ਜਾਊਗਾ। ਉਹਦੇ ਵਿੱਚੋਂ ਪਿਛਲੀ ਵਾਰ ਮੋਟਰਸਾਈਕਲ ਕੱਢਿਆ ਸੀ, ਐਤਕੀਂ ਸਕਾਰਪੀਓ, ਬੁਲਟ, ਸਾਰਾ ਕੁਝ ਵਿੱਚ ਪਾਇਆ।
ਇਹ ਜਿਹੜਾ ਤੁਹਾਡੇ ਕੋਲ ਸਮਾਨ ਖੜ੍ਹਾ, ਉਹਦਾ ਲੱਕੀ ਡਰਾ ਕੱਢੋਗੇ ਤੁਸੀਂ ਤੇ ਉਹਦੇ ਚੋਂ ਸਕਾਰਪੀਓ ਗੱਡੀ ਨਿਕਲ ਸਕਦੀ ਹੈ?
ਬੁਲਟ ਨਿਕਲ ਸਕਦਾ, ਸਭ ਕੁਝ ਨਿਕਲ ਸਕਦਾ ਜੀ।
ਮਤਲਬ ਉਹ ਅਗਲੇ ਨੂੰ ਫ੍ਰੀ ਪਏਗਾ ਇੱਕ ਹਿਸਾਬ ਦਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਸਰ, ਇੱਕ ਚੀਜ਼ ਦੱਸੋ ਕਿ ਕਹਿੰਦੇ ਵੀ ਰੇਟ ਬਹੁਤ ਘਟ ਗਏ ਆ।
GST ਕਰਕੇ ਰੇਟ ਤਾਂ ਵੈਸੇ ਹੀ ਬਹੁਤ ਘਟ ਗਏ ਭਾਜੀ। ਦੇਖੋ, ਜਿਹੜੀ ਚੀਜ਼ ਮੰਨ ਲਓ 100 ਇੰਚ ਦੀ LED ਪਹਿਲੇ 3 ਲੱਖ ਰੁਪਏ ਦੀ ਸੀ, ਅੱਜ ਦੀ ਡੇਟ 'ਚ 1.5 ਲੱਖ ਦੀ ਰਹਿ ਗਈ। ਜਿਹੜੀ 32 ਇੰਚ ਦੀ LED ਦੁਕਾਨਾਂ ਵਾਲੇ ਵੇਚਦੇ 11,000 ਰੁਪਏ ਦੀ, ਹਾਇਰ ਕੰਪਨੀ ਦੀ 11,000 ਦੀ ਵੇਚਦੇ ਸੀਗੇ, ਆਪਾਂ 8500 ਰੁਪਏ ਦੀ ਦੇ ਰਹੇ ਹਾਂ।
ਮਤਲਬ ਬਾਜ਼ਾਰ ਨਾਲੋਂ ਕਾਫੀ।
ਬਿਲਕੁਲ, ਟੈਕਸ ਹੀ ਘਟ ਗਿਆ, ਆਪਾਂ ਥੋੜ੍ਹੀ ਘਟਾਏ ਆ, ਗੌਰਮੈਂਟ ਨੇ ਟੈਕਸ ਘਟਾਏ ਆ।
ਟੈਕਸ ਕਰ ਤੁਹਾਡੇ ਰੇਟ।
ਹਾਂਜੀ, MI ਦੀ LED 24-24, 25-25 ਹਜ਼ਾਰ ਦੀ ਲੋਕਾਂ ਨੇ ਦਿੱਤੀਆਂ, ਆਪਾਂ 43 ਇੰਚ ਦੀ MI ਦੀ LED 4K ਤੁਹਾਨੂੰ ਦੇ ਦਾਂਗੇ ਸਿਰਫ 19,000 ਰੁਪਏ ਦੀ।
ਮਤਲਬ ਕੋਈ ਵੀ ਸਮਾਨ ਹੈ, ਤੁਹਾਨੂੰ ਬਾਜ਼ਾਰ ਨਾਲੋਂ ਮਤਲਬ ਬਹੁਤ ਸਸਤਾ ਤੁਸੀਂ ਦੀਵਾਲੀ ਦਾ ਸਕੀਮ ਤੁਸੀਂ ਦੇ ਰਹੇ ਹੋ।
ਬਿਲਕੁਲ, ਬਿਲਕੁਲ ਜੀ, ਬਿਲਕੁਲ, ਬਿਲਕੁਲ। ਬਿਲਕੁਲ, ਬਿਲਕੁਲ।
ਸਕਾਰਪੀਓ ਗੱਡੀ ਫ੍ਰੀ ਦੇ ਰਹੇ ਹੋ।
ਮੈਂ ਕਿਹਾ ਜੀ, ਮੈਂ ਤਾਂ ਨਹੀਂ ਕਹਿ ਰਿਹਾ, ਤੁਹਾਨੂੰ ਸਕ੍ਰੈਚ ਕਾਰਡ ਦਿਖਾਣੇ ਕੰਪਨੀ ਤੋਂ ਜਿਹੜੇ ਬਣ ਕੇ ਆਏ ਆ। ਇਹ ਇੱਕ ਨਹੀਂ ਆ, ਇੱਕ ਕਸਟਮਰ ਲਈ ਨਹੀਂ ਆ, ਇਹ ਹੈਵਲਸ ਨੇ ਆਪਣੇ ਕਸਟਮਰਾਂ ਨੂੰ ਦਿੱਤੇ ਨੇ। ਇਹ ਚੋਂ ਕਾਰਾਂ, ਬੁਲਟ, LED, ਫਰਿੱਜਾਂ, ਟੀਵੀਆਂ, ਕੈਸ਼, ਨਗਦ।
ਕਿਹਦੇ ਨਾਲ ਤੁਸੀਂ ਦੋਗੇ?
ਹਰ ਇੱਕ ਲੋਇਡ ਦੇ ਪ੍ਰੋਡਕਟ ਨਾਲ ਅਵੇਲੇਬਲ ਹੈ। ਬਿਲਕੁਲ, ਬਿਲਕੁਲ, ਹਰ ਇੱਕ ਦੇ ਨਾਲ ਅਵੇਲੇਬਲ ਹੈ।
ਇਹ ਫਿਰ ਜਦੋਂ ਡਰਾ ਨਿਕਲੋਗੇ ਤਾਂ
ਨਾਲ ਦੀ ਐਟ the spot ਦੇ ਮੌਕੇ ਤੇ ਜੀ, ਬਾਅਦ ਚ ਤਾਂ ਕਿਸੇ ਨੇ ਕੁਝ ਵੇਖਿਆ ਨਹੀਂ ਹੈ ਜੀ, ਜੋ ਆ ਮੌਕੇ ਤੇ ਹੋ ਜਾਣਾ ਜੀ।
ਲੋ ਜੀ, ਆ ਜਾਓ ਤੇ ਮਹਾਜਨ ਇਲੈਕਟ੍ਰੋਨਿਕਸ ਡਡਵਾਂ ਤੋਂ ਜੋ ਦੁਕਾਨ ਆ, ਉੱਥੋਂ ਫ੍ਰੀ ਸਕਾਰਪੀਓ ਤੁਹਾਨੂੰ ਦੇ ਰਹੇ ਆ, ਫ੍ਰੀ ਮੋਟਰਸਾਈਕਲ ਵੀ ਦੇ ਰਹੇ ਆ। ਜਲਦੀ ਕਰੋ ਅਤੇ ਵੀਡੀਓ ਵੇਖ ਕੇ ਸ਼ੇਅਰ ਵੀ ਕਰ ਦਿਓ ਤਾਂ ਜੋ ਕੋਈ ਰਹਿ ਨਾ ਜਾਵੇ। ਤੁਸੀਂ ਵੀ ਪਹੁੰਚੋ ਮਹਾਜਨ ਇਲੈਕਟ੍ਰੋਨਿਕਸ ਵਾਲਿਆਂ ਦੀ ਦੁਕਾਨ ਤੇ ਡੜਵਾਂ ਰੋਡ, ਜਿੱਥੇ ਤੁਹਾਨੂੰ ਲੱਖਾਂ ਰੁਪਏ ਦੇ ਗਿਫਟ ਬਿਲਕੁਲ ਫ੍ਰੀ ਮਿਲ ਰਹੇ ਹਨ।